ਦੁਰਗਾ ਮਾਤਾ ਪ੍ਰਚਾਰ ਸਮਿਤੀ ਅਤੇ ਦੋਰਾਹਾ ਯੂਥ ਵੈਲਫੇਅਰ ਵੱਲੋਂ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਨਵੇਂ ਸਾਲ ਦੇ ਮੌਕੇ ਤੇ ਜ਼ਰੂਰਤਮੰਦ ਵਿਧਵਾ ਔਰਤਾਂ ਨੂੰ ਰਾਸ਼ਨ ਵਿਤਰਨ ਦਾ ਆਯੋਜਨ ਕੀਤਾ ਜਾ ਰਿਹਾ ਹੈ। ਇਸ ਸੰਬੰਧ 'ਚ ਜਾਣਕਾਰੀ ਦਿੰਦੇ ਹੋਏ ਰਿੱਕੀ ਵੈਕਟਰ ਨੇ ਦੱਸਿਆ ਕਿ 1 ਜਨਵਰੀ ਨੂੰ ਇਹ ਸਮਾਗਮ ਕਰਵਾਇਆ ਜਾ ਰਿਹਾ ਹੈ, ਜਿਸ ਦੇ ਸੰਬੰਧ ਦੇ ਵਿੱਚ ਅੱਜ ਹਿੰਦੂ ਧਰਮਸ਼ਾਲਾ ਦੋਰਾਹਾ ਵਿਖੇ ਸਾਰੀਆਂ ਤਿਆਰੀਆਂ ਮੁਕੰਮਲ ਕੀਤੀਆਂ ਗਈਆਂ। ਇਸ ਮੌਕੇ ਰਿੱਕੀ ਵੈਕਟਰ ਨੇ ਦੱਸਿਆ ਕਿ ਇਹ 16ਵਾਂ ਸਮਾਗਮ ਹੈ ਤੇ ਇਸ ਵਾਰ ਅਸੀਂ 251 ਜ਼ਰੂਰਤਮੰਦ ਵਿਧਵਾ ਔਰਤਾਂ ਨੂੰ ਰਾਸ਼ਨ ਵਿਤਰਨ ਕਰ ਰਹੇ ਹਾਂ। ਅੱਜ ਧਰਮਸ਼ਾਲਾ ਦੇ ਵਿੱਚ ਕਿਸ ਚੀਜ਼ ਦੀਆਂ ਤਿਆਰੀਆਂ ਚੱਲ ਰਹੀਆਂ ਨੇ?
ਅੱਜ ਜੀ ਸ਼੍ਰੀ ਹਿੰਦੂ ਧਰਮਸ਼ਾਲਾ ਦੋਰਾਹਾ ਵਿਖੇ, ਜਿਵੇਂ ਤੁਹਾਨੂੰ ਪਤਾ ਹੀ ਹੈ, ਅਸੀਂ ਹਰ ਸਾਲ ਸ਼੍ਰੀ ਦੁਰਗਾ ਮਾਤਾ ਪ੍ਰਚਾਰ ਸਮਿਤੀ ਅਤੇ ਦੋਰਾਹਾ ਯੂਥ ਵੈਲਫੇਅਰ ਕਲੱਬ ਵੱਲੋਂ ਸਮੂਹ ਦੋਰਾਹਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਨਵੇਂ ਸਾਲ ਤੇ ਜ਼ਰੂਰਤਮੰਦ ਵਿਧਵਾ ਔਰਤਾਂ ਨੂੰ ਰਾਸ਼ਨ ਵਿਤਰਨ ਦਾ ਜੋ ਸਮਾਰੋਹ ਆ, ਉਹ ਕਰਦੇ ਆ। ਉਸ ਦੀਆਂ ਤਿਆਰੀਆਂ ਅੱਜ ਮਤਲਬ ਕਿ ਸਾਡੇ ਸਾਰੇ ਦੁਰਗਾ ਮਾਤਾ ਪ੍ਰਚਾਰ ਸਮਿਤੀ ਦੇ ਔਰ ਦੋਰਾਹਾ ਯੂਥ ਵੈਲਫੇਅਰ ਕਲੱਬ ਦੇ ਜੋ ਸੇਵਾਦਾਰ ਨੇ, ਉਹ ਆਪਣੀ ਆਪਣੀ ਸੇਵਾ ਨਿਭਾ ਰਹੇ ਨੇ ਤੇ ਜੋ ਰਾਸ਼ਨ ਦੀ ਪੈਕਿੰਗ ਹੈ, ਉਹ ਸਾਰੀਆਂ ਉਹ ਤਿਆਰੀਆਂ ਨੇ, ਉਹ ਅੱਜ ਚੱਲ ਰਹੀਆਂ ਨੇ ਜੀ।
ਡਾਕਟਰ ਸਾਹਿਬ, ਗੱਲ ਕਰਦੇ ਆ, ਕਿੰਨਵਾਂ ਉਪਰਾਲਾ ਤੁਹਾਡੇ ਵੱਲੋਂ?
ਇਹ ਜੀ 16ਵਾਂ ਉਪਰਾਲਾ ਜੀ। 16 ਸਾਲ ਹੋ ਗਏ ਤਕਰੀਬਨ ਸਾਨੂੰ ਇਹ ਸੇਵਾ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਨਿਭਾਉਂਦੇ ਹੋਏ। ਇਸ ਦੇ ਵਿੱਚ ਇਸ ਵਾਰ ਅਸੀਂ 251 ਜ਼ਰੂਰਤਮੰਦ ਵਿਧਵਾ ਔਰਤਾਂ ਨੂੰ ਅਸੀਂ ਰਾਸ਼ਨ ਵਿਤਰਨ ਦੋਰਾਹਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਕਰ ਰਹੇ ਹਾਂ ਜੀ।
ਡਾਕਟਰ ਸਾਹਿਬ, ਗੱਲ ਕਰਦੇ ਹਾਂ, ਬਹੁਤ ਹੀ ਚੰਗਾ ਉਪਰਾਲਾ ਹੈ ਕਿ 251 ਵਿਧਵਾ ਔਰਤਾਂ ਨੂੰ ਤੁਹਾਡੇ ਵੱਲੋਂ ਰਾਸ਼ਨ ਕਿੱਟਾਂ ਦਿੱਤੀਆਂ ਜਾ ਰਹੀਆਂ ਤੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਲੋਕਾਂ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਤੁਸੀਂ ਸਭ ਤੋਂ ਵੱਧ ਜੋ ਆਪਣੀ ਸੇਵਾ ਵਾ, ਉਹ ਜ਼ਰੂਰਤਮੰਦ ਲੋਕਾਂ ਦੇ ਵਿੱਚ ਹੀ ਲਗਾਓ ਤੇ ਆਪਣਾ ਜੋ ਦਾਨ ਹੈ, ਜੋ ਦਸਵੰਧ ਹੈ, ਤੁਸੀਂ ਉਹਦੇ ਵਿੱਚ ਆਪਣੀ ਸੇਵਾ ਨਿਭਾਓ। ਤੇ ਨਵਾਂ ਸਾਲ ਹੈ, ਤੁਸੀਂ ਆਪਣੇ, ਅਸੀਂ ਜਿਵੇਂ ਕ੍ਰਾਈਟੇਰੀਆ ਇਕੱਲਾ ਦੋਰਾਹੇ ਸ਼ਹਿਰ ਦਾ ਰੱਖਿਆ ਹੋਇਆ, ਆਲੇ ਦੁਆਲੇ ਮੈਂ ਪਿੰਡਾਂ ਵਾਲਿਆਂ ਨੂੰ ਬੇਨਤੀ ਕਰਾਂਗਾ ਕਿ ਜੋ ਤੁਹਾਡੇ ਆਲੇ ਦੁਆਲੇ ਜ਼ਰੂਰਤਮੰਦ ਪਰਿਵਾਰ ਨੇ, ਉਹਨਾਂ ਦੀ ਤੁਸੀਂ ਜ਼ਰੂਰ ਕਿਸੇ ਨਾ ਕਿਸੇ ਰੂਪ ਦੇ ਵਿੱਚ ਮਦਦ ਕਰਕੇ ਨਵਾਂ ਸਾਲ ਬਣਾਓ ਜੀ।